ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿਸ਼ੇਸ਼ ਤੌਰ ਤੇ ਉਹਨਾਂ ਮਾਵਾਂ ਲਈ ਹੈ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਦੇ ਵਿਆਹ ਵਿੱਚ ਹੋ ਰਹੀ ਦੇਰੀ ਨੂੰ ਲੈ ਕੇ ਪਰੇਸ਼ਾਨ ਰਹਿੰਦੀਆਂ ਹਨ, ਚਿੰਤਾ ਵਿੱਚ ਰਹਿੰਦੀਆਂ ਹਨ, ਬਹੁਤ ਸਾਰੇ ਉਪਾਅ ਵੀ ਕਰਦੀਆਂ ਹਨ, ਪਰ ਫਿਰ ਵੀ ਬੱਚਿਆਂ ਦਾ ਵਿਆਹ ਕਿਤੇ ਵੀ ਪੱਕਾ ਨਹੀਂ ਹੋ ਰਿਹਾ। ਤਾਂ ਅਜਿਹੀਆਂ ਮਾਵਾਂ ਨੂੰ ਬੇਨਤੀ ਕਰਨਾ ਚਾਹਾਂਗੀ ਕਿ ਉਹ ਆਪਣੇ ਕੀਮਤੀ ਸਮੇਂ ਵਿੱਚੋਂ ਪੰਜ ਮਿੰਟ ਕੱਢ ਕੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣ। ਜੇਕਰ ਅੱਜ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖ ਲਿਆ ਅਤੇ ਜੋ ਉਪਾਅ ਤੁਹਾਨੂੰ ਦੱਸਣ ਵਾਲੀ ਹਾਂ ਇਸ ਨੂੰ ਚੰਗੀ ਤਰ੍ਹਾਂ ਸਮਝ ਕੇ ਕਿਸੇ ਵੀ ਪੂਰਨਮਾਸ਼ੀ ਦੇ ਦਿਨ ਕਰ ਦਿੱਤਾ, ਤਾਂ ਯਕੀਨ ਮੰਨ ਕੇ ਚੱਲੋ ਤੁਹਾਡੇ ਬੱਚਿਆਂ ਦੇ ਵਿਆਹ ਲਈ ਕੋਈ ਨਾ ਕੋਈ ਮਨਚਾਹਿਆ ਰਿਸ਼ਤਾ ਜ਼ਰੂਰ ਆਵੇਗਾ ਅਤੇ ਤੁਹਾਡੇ ਬੱਚਿਆਂ ਦਾ ਵਿਆਹ ਫਿਕਸ ਹੋ ਜਾਵੇਗਾ। ਇਹ ਉਪਾਅ ਜੇਕਰ ਬੱਚੇ ਖੁਦ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਹਨ, ਪਰ ਪਰ ਸਾਨੂੰ ਪਤਾ ਹੈ ਕਿ ਅੱਜ ਕੱਲ੍ਹ ਦੇ ਬੱਚਿਆਂ ਕੋਲ ਉਪਾਅ ਕਰਨ ਲਈ ਸਮਾਂ ਨਹੀਂ ਹੁੰਦਾ। ਅਜਿਹੀ ਸਥਿਤੀ ਵਿੱਚ ਮਾਂ ਜਾਂ ਪਿਓ ਇਹ ਉਪਾਅ ਆਪਣੇ ਬੱਚਿਆਂ ਦੇ ਛੇਤੀ ਵਿਆਹ ਲਈ ਜ਼ਰੂਰ ਕਰਨ। ਕਈ ਵਾਰ ਬੱਚਿਆਂ ਦੀ ਜਨਮ ਕੁੰਡਲੀ ਵਿੱਚ ਗ੍ਰਹਿ ਅਤੇ ਨਛੱਤਰਾਂ ਦੇ ਕੁਝ ਅਜਿਹੇ ਦੁਰਯੋਗ ਬਣ ਜਾਂਦੇ ਹਨ ਜਿਸ ਕਾਰਨ ਵਿਆਹ ਵਿੱਚ ਲਗਾਤਾਰ ਪਰੇਸ਼ਾਨੀਆਂ ਆਉਂਦੀਆਂ ਰਹਿੰਦੀਆਂ ਹਨ। ਰਿਸ਼ਤੇ ਆਉਣਗੇ, ਗੱਲਾਂ ਚੱਲਣਗੀਆਂ, ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਸਫਲਤਾ ਤੱਕ ਸਫਲਤਾ ਤੱਕ ਨਹੀਂ ਪਹੁੰਚ ਪਾਵੇਗਾ, ਵਿਚਾਲੇ ਹੀ ਟੁੱਟ ਜਾਵੇਗਾ। ਤੇ ਕਈ ਵਾਰ ਜੇਕਰ ਰਿਸ਼ਤਾ ਪੱਕਾ ਹੋ ਵੀ ਜਾਂਦਾ ਹੈ ਤਾਂ ਅੰਤ ਵਿੱਚ ਜਾ ਕੇ ਕੋਈ ਨਾ ਕੋਈ ਅਜਿਹੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਜਿਸ ਕਾਰਨ ਰਿਸ਼ਤਾ ਟੁੱਟ ਜਾਂਦਾ ਹੈ। ਕਦੇ ਮੁੰਡੇ ਵਾਲੇ ਮਨਾ ਕਰ ਦਿੰਦੇ ਹਨ, ਕਦੇ ਕੁੜੀ ਵਾਲਿਆਂ ਵੱਲੋਂ ਨਾ ਹੋ ਜਾਂਦੀ ਹੈ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਵੀ ਤਰ੍ਹਾਂ ਦਾ ਪੋਜ਼ੀਟਿਵ ਜਵਾਬ ਸਾਹਮਣੇ ਤੋਂ ਤੁਹਾਨੂੰ ਮਿਲ ਨਹੀਂ ਪਾਵੇਗਾ। ਰਿਸ਼ਤੇ ਆਉਣਗੇ ਪਰ ਸਭ ਨੀਵੇਂ ਰਿਸ਼ਤੇ ਆਉਣਗੇ, ਮਤਲਬ ਤੁਹਾਡੇ ਪੱਧਰ ਦਾ ਕੋਈ ਵੀ ਰਿਸ਼ਤਾ ਨਹੀਂ ਆਵੇਗਾ ਅਤੇ ਜੋ ਵੀ ਤੁਹਾਡੇ ਪੱਧਰ ਦਾ ਰਿਸ਼ਤਾ ਆਵੇਗਾ ਉਹ ਪੱਕਾ ਨਹੀਂ ਹੋ ਪਾਵੇਗਾ। ਬੱਚਿਆਂ ਦੀ ਉਮਰ ਲਗਾਤਾਰ ਨਿਕਲਦੀ ਜਾਵੇਗੀ। ਜੇਕਰ ਤੁਸੀਂ ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਪਰੇਸ਼ਾਨ ਹੋ, ਦੁਖੀ ਹੋ, ਤਾਂ ਅੱਜ ਜੋ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਅਤੇ ਕਿਸੇ ਵੀ ਪੂਰਨਮਾਸ਼ੀ ਦੇ ਦਿਨ ਇਸ ਉਪਾਅ ਨੂੰ ਕਰ ਦੇਣਾ। ਸੰਗਤ ਜੀ, ਵੀਡੀਓ ਨੂੰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਉਪਾਅ ਕਰਨ ਲਈ ਤੁਹਾਡੇ ਕੋਲ ਕੀ ਸਮੱਗਰੀ ਹੋਣੀ ਚਾਹੀਦੀ ਹੈ? ਇਹ ਉਪਾਅ ਤੁਸੀਂ ਕਿਸੇ ਵੀ ਪੂਰਨਮਾਸ਼ੀ ਦੇ ਦਿਨ ਕਰ ਸਕਦੇ ਹੋ।
ਜਿਵੇਂ ਕਿ ਭਾਦਰੋਂ ਦੀ ਪੂਰਨਮਾਸ਼ੀ ਆ ਰਹੀ ਹੈ ਸੱਤ ਸਤੰਬਰ ਦੋ ਹਜ਼ਾਰ ਪੱਚੀ, ਦਿਨ ਐਤਵਾਰ। ਜੇਕਰ ਇਹ ਵੀਡੀਓ ਤੁਹਾਨੂੰ ਭਾਦਰੋਂ ਪੂਰਨਮਾਸ਼ੀ ਤੋਂ ਪਹਿਲਾਂ ਮਿਲ ਜਾਂਦੀ ਹੈ ਤਾਂ ਫਿਰ ਇਹ ਉਪਾਅ ਤੁਸੀਂ ਭਾਦਰੋਂ ਪੂਰਨਮਾਸ਼ੀ ਦੇ ਦਿਨ ਕਰ ਦਿਓ, ਅਤੇ ਜੇਕਰ ਇਹ ਵੀਡੀਓ ਤੁਹਾਨੂੰ ਭਾਦਰੋਂ ਪੂਰਨਮਾਸ਼ੀ ਨਿਕਲ ਜਾਣ ਤੋਂ ਬਾਅਦ ਤੁਹਾਡੇ ਕੋਲ ਆਉਂਦੀ ਹੈ ਤਾਂ ਫਿਰ ਆਉਣ ਵਾਲੀ ਕਿਸੇ ਵੀ ਪੂਰਨਮਾਸ਼ੀ ਦੇ ਦਿਨ ਇਹ ਉਪਾਅ ਤੁਸੀਂ ਕਰ ਸਕਦੇ ਹੋ। ਇਹ ਉਪਾਅ ਕਰਨ ਲਈ ਤੁਹਾਡੇ ਘਰ ਵਿੱਚ ਤੁਲਸੀ ਮਾਤਾ ਦਾ ਪੌਦਾ ਹੋਣਾ ਜ਼ਰੂਰੀ ਹੈ। ਸਾਰਿਆਂ ਦੇ ਘਰ ਦੇ ਵਿੱਚ ਤੁਲਸੀ ਮਾਤਾ ਦਾ ਪੌਦਾ ਹੋਵੇਗਾ, ਤੇ ਜੇਕਰ ਨਹੀਂ ਵੀ ਹੈ ਤਾਂ ਤੁਸੀਂ ਤੁਲਸੀ ਮਾਤਾ ਦਾ ਪੌਦਾ ਆਪਣੇ ਘਰ ਵਿੱਚ ਜ਼ਰੂਰ ਲੈ ਆਓ। ਅਤੇ ਕੀ ਚਾਹੀਦਾ ਹੈ ਤੁਹਾਨੂੰ? ਥੋੜ੍ਹਾ ਜਿਹਾ ਕੇਸਰ ਚਾਹੀਦਾ ਹੈ। ਕੇਸਰ ਤੁਸੀਂ ਸੰਗਤ ਜੀ ਸਮਝਦੇ ਹੋਵੋਗੇ ਕਿ ਕਈ ਲੋਕ ਕੇਸਰ ਦਾ ਤਿਲਕ ਵੀ ਲਗਾਉਂਦੇ ਹਨ, ਤਾਂ ਇਸ ਕੇਸਰ ਦੀ ਗੱਲ ਕਰ ਰਹੇ ਹਾਂ। ਤੁਹਾਡੇ ਆਸ-ਪਾਸ ਬਾਜ਼ਾਰ ਵਿੱਚ ਜਦੋਂ ਪੂਜਾ ਦਾ ਸਮਾਨ ਮਿਲਦਾ ਹੈ, ਜਿੱਥੋਂ ਪੂਜਾ ਦਾ ਸਮਾਨ ਮਿਲਦਾ ਹੈ ਤਾਂ ਉੱਥੋਂ ਤੁਹਾਨੂੰ ਆਸਾਨੀ ਨਾਲ ਕੇਸਰ ਮਿਲ ਜਾਵੇਗਾ। ਤਾਂ ਥੋੜ੍ਹਾ ਜਿਹਾ ਕੇਸਰ ਤੁਸੀਂ ਆਪਣੇ ਘਰ ਵਿੱਚ ਲੈ ਆਓ। ਹਾਰ ਸ਼ਿੰਗਾਰ ਦਾ ਪੌਦਾ ਅਤੇ ਇੱਕ ਚਾਹੀਦਾ ਹੈ ਹਾਰ ਸ਼ਿੰਗਾਰ ਦਾ ਪੌਦਾ। ਹਾਰ ਸ਼ਿੰਗਾਰ ਦਾ ਇੱਕ ਪੌਦਾ ਹੁੰਦਾ ਹੈ ਜਿਸ ਨੂੰ ਪਾਰਜਾਤ ਦਾ ਪੌਦਾ ਵੀ ਕਹਿੰਦੇ ਹਨ। ਹੁਣ ਕੁਝ ਲੋਕ ਕਹਿਣਗੇ ਕਿ ਅਸੀਂ ਤਾਂ ਪਹਿਲਾਂ ਹੀ ਹਾਰ ਸ਼ਿੰਗਾਰ ਦੇ ਪੌਦੇ ਬਾਰੇ ਸੁਣਿਆ ਹੈ, ਸਾਨੂੰ ਤਾਂ ਹਾਰ ਸ਼ਿੰਗਾਰ ਦੇ ਪੌਦੇ ਦੀ ਪਛਾਣ ਹੀ ਨਹੀਂ। ਤਾਂ ਇਹ ਜੋ ਸਮੱਸਿਆ ਹੈ ਤੁਹਾਡੀ, ਇਸ ਨੂੰ ਵੀ ਦੂਰ ਕਰ ਦਿੰਦੇ ਹਾਂ। ਦੇਖੋ ਸਾਧ ਸੰਗਤ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ ਹਾਰ ਸ਼ਿੰਗਾਰ ਦਾ ਪੌਦਾ, ਜਾਣੀ ਕਿ ਪਾਰੀ ਜਾਣੀ ਕਿ ਪਰਿਜਾਤ ਦਾ ਪੌਦਾ। ਦੇਖੋ, ਹਾਰ ਸ਼ਿੰਗਾਰ ਅਤੇ ਪਰਿਜਾਤ ਦਾ ਪੌਦਾ ਇੱਕ ਹੀ ਹੁੰਦਾ ਹੈ, ਤਾਂ ਇਸ ਨੂੰ ਹਾਰ ਸ਼ਿੰਗਾਰ ਦਾ ਪੌਦਾ ਕਿਹਾ ਜਾਂਦਾ ਹੈ, ਇਸੇ ਨੂੰ ਪਰਿਜਾਤ ਪੌਦਾ ਕਿਹਾ ਜਾਂਦਾ ਹੈ। ਤਾਂ ਗੂਗਲ ਵਿੱਚ ਜਾ ਕੇ ਤੁਸੀਂ ਇਸ ਦੀ ਪਛਾਣ ਆਸਾਨੀ ਨਾਲ ਕਰ ਸਕੋਗੇ। ਹੁਣ ਇਹ ਪੌਦਾ ਜੇਕਰ ਤੁਹਾਡੇ ਘਰ ਵਿੱਚ ਹੈ ਤਾਂ ਠੀਕ ਹੈ, ਜੇਕਰ ਘਰ ਵਿੱਚ ਨਹੀਂ ਹੈ ਤਾਂ ਤੁਹਾਡੇ ਆਸ-ਪਾਸ ਪੜੋਸ ਦੇ ਵਿੱਚ ਹੋਵੇ ਤਾਂ ਉੱਥੇ ਤੁਸੀਂ ਚਲੇ ਜਾਓ। ਤੁਸੀਂ ਲੈਣਾ ਹੈ ਹਾਰ ਸ਼ਿੰਗਾਰ ਦਾ ਜੋ ਪੌਦਾ, ਉਸਦੀ ਛੋਟੀ ਜਿਹੀ ਜੜ੍ਹ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਜੇਕਰ ਜੜ੍ਹ ਤੁਹਾਨੂੰ ਨਾ ਮਿਲੇ ਤਾਂ ਹੋ ਸਕਦਾ ਹੈ ਕਿ ਕੋਈ ਜੜ੍ਹ ਤੁਹਾਨੂੰ ਨਾ ਲੈਣ ਦੇਵੇ, ਤਾਂ ਫਿਰ ਅਜਿਹੀ ਸਥਿਤੀ ਵਿੱਚ ਤੁਸੀਂ ਹਾਰ ਸ਼ਿੰਗਾਰ ਦਾ ਜੋ ਪੌਦਾ ਹੈ ਉਸ ਦਾ ਇੱਕ ਪੱਤਾ ਵੀ ਲੈ ਸਕਦੇ ਹੋ। ਜੇਕਰ ਜੜ੍ਹ ਮਿਲ ਜਾਵੇ ਤਾਂ ਚੰਗੀ ਗੱਲ ਹੈ, ਜੇਕਰ ਜੜ੍ਹ ਨਹੀਂ ਮਿਲਦੀ ਤਾਂ ਇੱਕ ਪੱਤਾ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਜੇਕਰ ਆਸ ਪੜੋਸ ਦੇ ਵਿੱਚ ਵੀ ਇਹ ਪੌਦਾ ਤੁਹਾਨੂੰ ਨਹੀਂ ਮਿਲਦਾ ਤਾਂ ਤੁਹਾਡੇ ਆਸ-ਪਾਸ ਕੋਈ ਵੀ ਨਰਸਰੀ ਹੋ ਸਕਦੀ ਹੈ। ਨਰਸਰੀ ਤੁਸੀਂ ਸਮਝਦੇ ਹੋ ਜਿੱਥੋਂ ਛੋਟੇ-ਛੋਟੇ ਪੌਦੇ ਅਸੀਂ ਖਰੀਦ ਕੇ ਲੈ ਕੇ ਆਉਂਦੇ ਹਾਂ, ਉਹ ਨਰਸਰੀ ਹੁੰਦੀ ਹੈ, ਤਾਂ ਉੱਥੇ ਬਹੁਤ ਸਾਰੇ ਪੌਦੇ ਹੁੰਦੇ ਹਨ, ਵੇਚੇ ਜਾਂਦੇ ਹਨ।
ਤਾਂ ਉੱਥੇ ਤੁਸੀਂ ਜੇਕਰ ਕਹੋਗੇ ਕਿ ਹਾਰ ਸ਼ਿੰਗਾਰ ਜਾਂ ਪਰਿਜਾਤ ਦਾ ਪੌਦਾ ਸਾਨੂੰ ਚਾਹੀਦਾ ਹੈ, ਤਾਂ ਉਹ ਤੁਹਾਨੂੰ ਆਸਾਨੀ ਦੇ ਨਾਲ ਦੇ ਦੇਣਗੇ। ਤਾਂ ਤੁਹਾਨੂੰ ਪੌਦਾ ਲੈ ਕੇ ਆਉਣ ਦੀ ਲੋੜ ਨਹੀਂ ਹੈ, ਕੇਵਲ ਛੋਟੀ ਜਿਹੀ ਜੜ੍ਹ ਉਸ ਦੀ ਤੁਸੀਂ ਲੈ ਆਓ। ਇੰਨੀ ਕੁ ਜੜ੍ਹ ਹਾਰ ਸ਼ਿੰਗਾਰ ਦੇ ਪੌਦੇ ਦੀ ਤੁਸੀਂ ਨਰਸਰੀ ਤੋਂ ਲੈ ਆਓ। ਜੇਕਰ ਉਹ ਜੜ੍ਹ ਨਾ ਲੈਣ ਦੇਵੇ ਤਾਂ ਇੱਕ ਪੌਦਾ ਤੋੜ ਕੇ ਆਪਣੇ ਘਰ ਵਿੱਚ ਲੈ ਆਓ। ਤਾਂ ਇਹਨਾਂ ਚੀਜ਼ਾਂ ਦਾ ਇਹ ਉਪਾਅ ਕਰਨ ਲਈ ਤੁਹਾਨੂੰ ਲੋੜ ਪੈਣ ਵਾਲੀ ਹੈ ਜੀ। ਫਿਰ ਇਸ ਨੂੰ ਪੂਰਨਮਾਸ਼ੀ ਦੇ ਦਿਨ ਤੁਸੀਂ ਸਵੇਰੇ ਛੇਤੀ ਉੱਠਣਾ ਹੈ। ਇਸ਼ਨਾਨ ਆਦਿ ਤੋਂ ਬਾਅਦ ਸਾਫ਼ ਸੁਥਰੇ ਧੋਤੇ ਹੋਏ ਕੱਪੜੇ ਤੁਸੀਂ ਪਹਿਨ ਲੈਣੇ ਹਨ। ਉਸ ਤੋਂ ਬਾਅਦ ਇੱਕ ਕਟੋਰੀ ਦੇ ਅੰਦਰ ਜੋ ਕੇਸਰ ਤੁਸੀਂ ਲੈ ਕੇ ਆਏ ਹੋ ਉਸ ਨੂੰ ਪਾ ਲਓ। ਕਟੋਰੀ ਕੋਈ ਵੀ ਹੋ ਸਕਦੀ ਹੈ। ਤਾਂ ਉਸ ਕਟੋਰੀ ਦੇ ਅੰਦਰ ਇਹ ਕੇਸਰ ਪਾ ਕੇ ਥੋੜ੍ਹਾ ਜਿਹਾ ਪਾਣੀ ਵਿੱਚ ਮਿਲਾ ਲਿਓ। ਇਸ ਦਾ ਇੱਕ ਘੋਲ ਤਿਆਰ ਕਰ ਲਓ। ਇਸ ਤੋਂ ਬਾਅਦ ਜੋ ਹਾਰ ਸ਼ਿੰਗਾਰ ਦੇ ਪੌਦੇ ਦੀ ਜੜ੍ਹ ਜਾਂ ਫਿਰ ਪੱਤਾ ਤੁਸੀਂ ਲੈ ਕੇ ਆਏ ਹੋ, ਉਸ ਪੱਤੇ ਨੂੰ ਜਾਂ ਫਿਰ ਉਸ ਜੜ੍ਹ ਨੂੰ ਇਸ ਕੇਸਰ ਦੇ ਘੋਲ ਵਿੱਚ ਚੰਗੀ ਤਰ੍ਹਾਂ ਭਿਉਂ ਲਓ। ਭਿਉਣ ਤੋਂ ਬਾਅਦ ਇਸ ਪੱਤੇ ਜਾਂ ਜੜ੍ਹ ਨੂੰ ਜਿਸ ਵੀ ਮੁੰਡੇ ਜਾਂ ਕੁੜੀ ਦੇ ਵਿਆਹ ਵਿੱਚ ਲਗਾਤਾਰ ਦੇਰੀ ਬਣੀ ਹੋਈ ਹੈ, ਉਸ ਦੇ ਮੱਥੇ ਤੇ ਇੱਕ ਵਾਰ ਛੁਹਾ ਦਿਓ, ਜਾਣੀ ਕਿ ਮੱਥੇ ਤੇ ਇੱਕ ਵਾਰ ਉਸ ਨੂੰ ਲਗਾ ਦਿਓ। ਅਤੇ ਉਸ ਤੋਂ ਬਾਅਦ ਤੁਲਸੀ ਮਾਤਾ ਦਾ ਜੋ ਪੌਦਾ ਹੈ, ਉਸ ਤੁਲਸੀ ਮਾਤਾ ਦੇ ਪੌਦੇ ਦੀ ਜੜ੍ਹ ਦੇ ਕੋਲ ਇਸ ਪੱਤੇ ਨੂੰ ਦੱਬ ਦਿਓ। ਆਪਣੀ ਮਨੋਕਾਮਨਾ ਦਾ ਚਿੰਤਨ ਕਰਦੇ ਹੋਏ ਜੇਕਰ ਤੁਲਸੀ ਦਾ ਮਾ ਜੇਕਰ ਤੁਲਸੀ ਮਾਤਾ ਦਾ ਪੌਦਾ ਗਮਲੇ ਵਿੱਚ ਲੱਗਿਆ ਹੋਇਆ ਹੈ, ਤਾਂ ਗਮਲੇ ਵਿੱਚ ਤੁਲਸੀ ਮਾਤਾ ਦੇ ਪੌਦੇ ਦੀ ਜੋ ਜੜ੍ਹ ਹੈ ਉਸ ਦੇ ਕੋਲ ਦੱਬ ਦਿਓ। ਅਤੇ ਜੇਕਰ ਤੁਹਾਡੇ ਘਰ ਵਿੱਚ ਜ਼ਮੀਨ ਤੇ ਹੀ ਤੁਲਸੀ ਮਾਤਾ ਦਾ ਪੌਦਾ ਲੱਗਿਆ ਹੋਇਆ ਹੈ, ਤਾਂ ਜ਼ਮੀਨ ਵਿੱਚ ਹੀ ਤੁਲਸੀ ਮਾਤਾ ਦੇ ਪੌਦੇ ਦੀ ਜੜ੍ਹ ਦੇ ਕੋਲ ਇਸ ਪੱਤੇ ਨੂੰ ਦੱਬ ਦਿਓ। ਥੋੜ੍ਹੀ ਜਿਹੀ ਮਿੱਟੀ ਤੁਸੀਂ ਪੁੱਟਣੀ ਹੈ, ਉੱਥੇ ਇਸ ਪੱਤੇ ਨੂੰ ਆਪਣੇ ਮਨੋਕਾਮਨਾ ਦਾ ਚਿੰਤਨ ਕਰਦੇ ਹੋਏ ਦੱਬ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਤੁਲਸੀ ਮਾਤਾ ਦੇ ਪੌਦੇ ਦੇ ਕੋਲ ਇੱਕ ਸ਼ੁੱਧ ਦੇਸੀ ਘਿਓ ਦਾ ਦੀਵਾ ਲਗਾਉਣਾ ਹੈ ਅਤੇ ਦੀਵਾ ਲਗਾਉਣ ਤੋਂ ਬਾਅਦ ਹੱਥ ਜੋੜ ਕੇ ਤੁਲਸੀ ਮਾਤਾ ਤੋਂ, ਸ਼੍ਰੀ ਵਿਸ਼ਨੂੰ ਭਗਵਾਨ ਤੋਂ, ਪਰਮਪਿਤਾ ਪਰਮੇਸ਼ਰ ਪਰਮਾਤਮਾ ਤੋਂ ਪ੍ਰਾਰਥਨਾ ਕਰਨੀ ਹੈ, ਆਪਣੀ ਮਨੋਕਾਮਨਾ ਦਾ ਚਿੰਤਨ ਕਰਨਾ ਹੈ। ਜੇਕਰ ਤੁਸੀਂ ਮਾਤਾ ਪਿਤਾ ਹੋ ਤਾਂ ਆਪਣੇ ਬੱਚਿਆਂ ਦੇ ਛੇਤੀ ਵਿਆਹ ਲਈ ਪ੍ਰਾਰਥਨਾ ਕਰਨੀ ਹੈ ਅਤੇ ਜੇਕਰ ਤੁਸੀਂ ਬੱਚੇ ਖੁਦ ਇਹ ਉਪਾਅ ਕਰ ਰਹੇ ਹੋ ਤਾਂ ਆਪਣੇ ਖੁਦ ਦੇ ਵਿਆਹ ਲਈ ਖੁਦ ਦੇ ਵਿਆਹ ਲਈ ਭਗਵਾਨ ਤੋਂ ਪ੍ਰਾਰਥਨਾ ਕਰਨੀ ਹੈ। ਹੁਣ ਤੁਸੀਂ ਕਹੋਗੇ ਕਿ ਸਾਡੇ ਬੱਚੇ ਤਾਂ ਘਰ ਵਿੱਚ ਰਹਿੰਦੇ ਹੀ ਨਹੀਂ ਹਨ, ਕਿਤੇ ਬਾਹਰ ਰਹਿੰਦੇ ਹਨ, ਤਾਂ ਅਜਿਹੀ ਸਥਿਤੀ ਵਿੱਚ ਇਹ ਉਪਾਅ ਅਸੀਂ ਕਿਵੇਂ ਕਰੀਏ? ਤਾਂ ਅਜਿਹੀ ਸਥਿਤੀ ਦੇ ਵਿੱਚ ਇਹ ਜੋ ਪੱਤਾ ਹੈ ਜਾਂ ਫਿਰ ਜੜ੍ਹ ਹੈ, ਇਸ ਨੂੰ ਤੁਸੀਂ ਬੱਚਿਆਂ ਦੀ ਜੋ ਫੋਟੋ ਹੈ ਉਸ ਨਾਲ ਛੁਆ ਸਕਦੇ ਹੋ, ਫੋਟੋ ਨਾਲ ਛੁਆ ਕੇ ਵੀ ਇਹ ਉਪਾਅ ਤੁਸੀਂ ਕਰ ਸਕਦੇ ਹੋ। ਪੂਰਨਮਾਸ਼ੀ ਦਾ ਦਿਨ ਹੈ। ਪੂਰਨਮਾਸ਼ੀ ਦੇ ਦਿਨ ਕੋਈ ਆਮ ਦਿਨ ਤਾਂ ਹੁੰਦਾ ਨਹੀਂ। ਇਸ ਦਿਨ ਚੰਦਰਮਾ ਆਪਣੀਆਂ ਸੋਲਾਂ ਕਲਾਵਾਂ ਨਾਲ ਪੂਰਨ ਹੁੰਦਾ ਹੈ ਅਤੇ ਵੈਸੇ ਵੀ ਪੂਰਨਮਾਸ਼ੀ ਦੇ ਦਿਨ ਕੀਤਾ ਗਿਆ ਕੋਈ ਵੀ ਉਪਾਅ, ਕੋਈ ਵੀ ਕੰਮ ਪੂਰਨ ਹੋ ਜਾਂਦਾ ਹੈ। ਇਸ ਲਈ ਇਸ ਨੂੰ ਪੂਰਨਮਾਸ਼ੀ ਕਿਹਾ ਗਿਆ ਹੈ। ਤਾਂ ਜੇਕਰ ਤੁਸੀਂ ਜੋ ਤਰੀਕਾ ਦੱਸਿਆ ਹੈ, ਇਸ ਤਰੀਕੇ ਨਾਲ ਇਹ ਉਪਾਅ ਕਰ ਦਿਓਗੇ ਤਾਂ ਮੰਨੋ ਸੱਚੇ ਦਿਲੋਂ ਆਤਮਾ ਤੋਂ ਪ੍ਰਾਰਥਨਾ ਕਰੋਗੇ ਤਾਂ ਤੁਹਾਡੀ ਪ੍ਰਾਰਥਨਾ ਜ਼ਰੂਰ ਹੀ ਸਵੀਕਾਰ ਹੋ ਜਾਵੇਗੀ ਅਤੇ ਤੁਹਾਡੇ ਬੱਚਿਆਂ ਦੇ ਵਿਆਹ ਲਈ ਕੋਈ ਨਾ ਕੋਈ ਮਨਚਾਹਿਆ ਚੰਗਾ ਰਿਸ਼ਤਾ ਜ਼ਰੂਰ ਆਵੇਗਾ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਕਮੈਂਟ ਵੀ ਕਰ ਦੇਣਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।